ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਪੱਤੀਆਂ ਦਾ ਬਹੁਤ ਹੀ ਯੂਨੀਕ ਡਿਜ਼ਾਈਨ ਲੈ ਕੇ ਆਏ ਹਾਂ। ਸੋ ਇਹ ਡਿਜ਼ਾਈਨ ਮੈਂ ਸਾਢੇ ਪੰਜ ਇੰਚ ਲੈਂਥ ਦੇ ਵਿੱਚ ਬਣਾਵਾਂਗਾ, ਜਿਸ ਦੇ ਲਈ ਮੈਂ ਯੂਜ਼ ਕਰ ਰਿਹਾ ਫਲੈਟ ਬ੍ਰਸ਼ ਚਾਰ ਨੰਬਰ। ਕਲਰ ਮੈਂ ਯੂਜ਼ ਕਰ ਰਿਹਾ ਡਾਰਕ ਗ੍ਰੀਨ ਛੇ ਨੰਬਰ ਔਰ ਟੀਲ ਬਲੂ। ਸਭ ਤੋਂ ਪਹਿਲਾਂ ਆਪਾਂ ਕਰਵ ਲਾਈਨਸ ਆ ਜਿਹੜੀਆਂ ਡਰਾ ਕਰਾਂਗੇ। ਕਰਵ ਲਾਈਨਸ ਡਰਾ ਕਰਨ ਤੋਂ ਬਾਅਦ ਆਪਾਂ ਇਹਨਾਂ ਤੇ ਲਗਾਵਾਂਗੇ ਲੀਵਸ। ਲੀਵਸ ਬਣਾਉਣ ਲਈ ਆਪਾਂ ਬ੍ਰਸ਼ ਨੂੰ ਬਿਲਕੁਲ ਸਟ੍ਰੇਟ ਰੱਖਾਂਗੇ। ਕੁਝ ਕੁ ਲੀਵਸ ਆ ਜਿਹੜੀਆਂ ਆਪਾਂ ਲੈਫਟ ਸਾਈਡ ਬਣਾਵਾਂਗੇ ਔਰ ਕੁਝ ਕੁ ਬਣਾਵਾਂਗੇ ਡਾਰਕ ਸਾਈਡ ਓਪੋਜ਼ਿਟ। ਸੋ ਇਸੇ ਪੈਟਰਨ ਦੇ ਨਾਲ ਆਪਾਂ ਫੁੱਲ ਉਹਦੇ ਤੇ ਜਿਹੜੇ ਡਿਜ਼ਾਈਨ ਤੇ ਲੀਵਸ ਲਗਾਉਣੀ ਹੈ। ਡਾਰਕ ਗ੍ਰੀਨ ਕਲਰ ਦੀਆਂ ਲੀਵਸ ਲਗਾਉਣ ਤੋਂ ਬਾਅਦ ਆਪਾਂ ਟੀਲ ਬਲੂ ਕਲਰ ਦੇ ਨਾਲ ਲੀਵਸ ਲਗਾਵਾਂਗੇ। ਹਾਂਜੀ, ਡਾਰਕ ਗ੍ਰੀਨ ਕਲਰ ਦੀਆਂ ਲੀਵਸ ਬਣਾਉਣ ਤੋਂ ਬਾਅਦ ਹੁਣ ਆਪਾਂ ਯੂਜ਼ ਕਰ ਰਹੇ ਹਾਂ ਟੀਲ ਬਲੂ ਕਲਰ। ਐਵੇਂ ਸੇਮ ਪੈਟਰਨ ਦੇ ਵਿੱਚ ਆਪਾਂ ਟੀਲ ਬਲੂ ਕਲਰ ਦੇ ਨਾਲ ਲੀਵਸ ਬਣਾਵਾਂਗੇ। ਤੇ ਇਸ ਡਿਜ਼ਾਈਨ ਦੀਆਂ ਜਿਹੜੀ ਆਪਣੀ ਫੁੱਲ ਫੋਟੋਜ਼ ਹੈ ਜਾਂ ਵੀਡੀਓਜ਼ ਹੈ, ਉਹ ਤੁਹਾਨੂੰ ਮੇਰੇ ਇੰਸਟਾਗ੍ਰਾਮ ਚੈਨਲ ਤੇ ਵੀ ਮਿਲ ਜਾਣਗੀਆਂ। ਜੇਕਰ ਸੂਟ ਦਾ ਫੁੱਲ ਡਿਜ਼ਾਈਨ ਤੁਸੀਂ ਦੇਖਣਾ ਚਾਹੁੰਦੇ ਹੋ, ਸੇਮ ਮੇਰਾ ਇੰਸਟਾਗ੍ਰਾਮ ਚੈਨਲ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਹਾਂਜੀ, ਇਸ ਤਰੀਕੇ ਨਾਲ ਦੇਖੋ ਆਪਾਂ ਇਹ ਯੂਨੀਕ ਜਿਹਾ ਡਿਜ਼ਾਈਨ ਆ ਜਿਹੜਾ ਕੰਪਲੀਟ ਕੀਤਾ। ਜੇਕਰ ਹੋਰ ਐਵੇਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਮੈਂ ਤੁਹਾਡੇ ਲਈ ਹੋਰ ਨਵੀਆਂ ਵੀਡੀਓਜ਼ ਲੈ ਕੇ ਆ ਸਕਾਂ। So thank you so much guys.